ਇੱਕ ਆਪਣੇ ਮਿਨਿਸਟਰ ਵੀ ਰਹਿ ਚੁੱਕੇ ਨੇ, ਐਮਐਲਏ ਵੀ ਰਹੇ ਨੇ ਤੇ ਉਹਨਾਂ ਦੇ ਸ਼ੋਕ ਦੇ ਟਾਈਮ ਅਸੀਂ ਆਏ ਆ ਇੱਥੇ। ਮੈਂ ਹੋਰ ਕੁਝ ਨਹੀਂ ਕਹਿਣਾ ਚਾਹੀਦਾ। ਕਿੰਨੇ ਆਪਣਾ ਬੱਚਾ ਖੋਇਆ, ਜਵਾਨ ਬੱਚਾ ਥਾ। ਇੱਕ ਮਾਂ ਹੀ ਜਾਣਦੀ ਹੈ ਤੇ ਪਰਿਵਾਰ ਹੀ ਜਾਣਦਾ ਹੈ।
ਬਹੁਤ ਮਾੜੀ ਘਟਨਾ ਵਾਪਰੀ ਹੈ, ਲੇਕਿਨ ਮੈਂ ਇਸ ਗਮ ਦੇ ਇਸ ਮਕਾਮ ਤੇ ਇਹੀ ਕਹਿਣਾ ਚਾਹਾਂਗਾ ਕਿ ਕਿਸੇ ਤੇ ਆਈ ਬਿਪਤਾ ਤੇ ਲੋਕਾਂ ਨੂੰ ਅਹਿਸਾਸ ਹੋਣਾ ਚਾਹੀਦਾ ਕਿ ਇਹੋ ਜਿਹੀ ਬਿਪਤਾ ਕਿਸੇ ਹੋਰ ਪਰਿਵਾਰ ਤੇ ਵੀ ਆ ਸਕਦੀ ਹੈ। ਇਸ ਔਖੇ ਸਮੇਂ ਸਾਨੂੰ ਪਰਿਵਾਰ ਦੇ ਨਾਲ ਖੜੇ ਰਹਿਣਾ ਚਾਹੀਦਾ ਔਰ ਸਮੁੱਚੀ ਕਾਂਗਰਸ ਪਾਰਟੀ ਮੁਸਤਫ਼ਾ ਸਾਹਿਬ ਨਾਲ, ਰਜੀਆ ਸੁਲਤਾਨਾ ਜੀ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਖੜੀ ਹੈ। ਔਰ ਮੈਨੂੰ ਲੱਗਦਾ ਹੈ ਜਿਸ ਪ੍ਰਕਾਰ ਦੇ ਕਈ ਸਵਾਲ ਹਨ ਪਰਿਵਾਰ ਤੇ, ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਸਮਾਂ ਹਰ ਸਵਾਲ ਦਾ ਜਵਾਬ ਦੇ ਦਿੰਦਾ ਹੈ। ਉਹ ਜਿਨ੍ਹਾਂ ਵਿਅਕਤੀਆਂ ਨੇ ਵੀ ਕੀਤੇ ਹੈ ਜਾਂ ਜਿਨ੍ਹਾਂ ਲੋਕਾਂ ਨੇ ਵੀ ਕੀਤੇ ਉਹ ਸਵਾਲ ਉਠਾਏ, ਕਿਉਂਕਿ ਦੂਸਰੀ ਤਰਫ ਉਂਗਲੀ ਉਠਾਉਣਾ ਬੜਾ ਸੌਖਾ ਹੈ। ਮੈਨੂੰ ਲੱਗਦਾ ਹੈ ਕਿ ਮੈਨੂੰ ਬੈਠੇ ਬੈਠੇ ਨੇ ਯਾਦ ਆ ਰਿਹਾ ਸੀ ਗਾਣਾ, "ये दुनिया ये महफिल तेरे काम की नहीं।" ਬੜੀ ਬਾਪ ਹੈ ਨਾ, ਆਪਦੇ ਬੱਚੇ ਨੂੰ ਬੜੇ ਲਾਡਾਂ ਨਾਲ ਪਾਲਦਾ ਹੈ। ਮਾਂ ਹੈ, ਉਹਨੂੰ 9 ਮਹੀਨੇ ਗਰਭ 'ਚ ਰੱਖਦੀ ਹੈ। ਪਤਾ ਨਹੀਂ ਕਿਹੜੀਆਂ ਬਿਪਤਾਂ ਦੇ ਵਿੱਚ ਇਹ ਪਰਿਵਾਰ ਵਿਚਾਰਾ ਕਿੰਨੇ ਸਾਲ ਉਸ ਤਕਲੀਫ 'ਚ ਰਿਹਾ ਔਰ ਜਾਂਦਾ ਜਾਂਦਾ ਵੀ ਚਲਾ ਗਿਆ ਅਕੀਲ। ਮੈਨੂੰ ਅਫਸੋਸ ਹੈ ਇਸ ਗੱਲ ਦਾ, ਪਰ ਹੋਰ ਵੀ ਦਰਦ ਦੇ ਗਿਆ।
ਸਰ, ਇੱਕ ਪਿਤਾ
ਪਰ ਸਮਾਂ ਆਏਗਾ, ਸਮਾਂ ਆਏਗਾ, ਆਪਣੇ ਆਪ ਇਹਨਾਂ ਤਮਾਮ ਗੱਲਾਂ ਦਾ ਜਵਾਬ ਮਿਲ
ਸਰ, ਇੱਕ ਪਿਤਾ ਲਈ ਬਹੁਤ ਔਖੀ ਘੜੀ ਹੈ, ਲੇਕਿਨ ਜਿਸ ਤਰ੍ਹਾਂ ਵੀਡੀਓ ਸਾਹਮਣੇ ਆਈ ਅਕੀਲ ਦੀ, ਤੁਹਾਨੂੰ ਲੱਗਦਾ ਨਹੀਂ ਪਰਿਵਾਰ ਲਈ ਔਖਾ ਕਰ ਸਕਦੀ ਹੈ?
ਦੇਖੋ, ਜਦੋਂ ਬੰਦਾ ਕਿਸੇ ਵੀ ਮਾਨਸਿਕ ਹਾਲਾਤ ਜਿਸ ਵਿਅਕਤੀ ਦੇ ਠੀਕ ਨਾ ਹੋਣ, ਉਹ ਇਸ ਦੇ ਇਹਨਾਂ ਹਾਲਾਤਾਂ ਚੋਂ ਗੁਜ਼ਰ ਰਿਹਾ ਹੋਵੇ, ਤਾਂ ਐਸੀਆਂ ਬਹੁਤ ਸਾਰੀਆਂ ਘਟਨਾਕ੍ਰਮ ਤੇ ਅਸੀਂ ਜਾਂਦੇ ਹਾਂ। ਕੁਝ ਲੋਕ ਵੱਡੇ ਹੁੰਦੇ, ਉਹਨਾਂ ਦੀਆਂ ਪਤਾ ਲੱਗ ਜਾਂਦੀਆਂ, ਕੁਝ ਛੋਟੇ ਲੋਕ ਹੈ, ਉਹਨਾਂ ਦੀਆਂ ਵਿਚਾਰੀਆਂ ਰਹਿ ਜਾਂਦੀਆਂ, ਲੇਕਿਨ ਇਸ ਤਰ੍ਹਾਂ ਦੀ ਇਹ ਕੋਈ ਗੱਲ ਨਹੀਂ ਸੀ। ਮੈਨੂੰ ਲੱਗਦਾ ਕਿ ਉਹ ਮਾਨਸਿਕ ਤਣਾਅ ਦੇ ਵਿੱਚ ਸੀ ਉਹ ਵਿਅਕਤੀ, ਅਦਰਵਾਈਜ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਉਹ ਮੈਨੂੰ ਪੂਰਨ ਯਕੀਨ ਹੈ।
ਸਰ, ਹਰਿਆਣਾ ਸਰਕਾਰ ਨੇ ਲੈਟਰ ਲਿਖਤਾ ਕੇਂਦਰ
ਚੰਗੀ ਗੱਲ ਹੈ, ਕੋਈ ਗੱਲ ਨਹੀਂ। ਮੈਂ ਕਿਹਾ ਸੀਬੀਆਈ ਵੀ ਕਰੇਗੀ ਤਾਂ ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਸਾਹਮਣੇ ਆਏਗਾ। ਪੋਸਟਮਾਰਟਮ ਹੋਇਆ ਹੈ, ਹਰ ਚੀਜ਼ ਜਿਹੜੀ ਹੈ ਉਹ ਜਾਂਚ ਦੇ ਦਾਇਰੇ 'ਚ ਜਦੋਂ ਆ ਜਾਏਗੀ। ਔਰ ਮੈਨੂੰ ਲੱਗਦਾ ਕਿ ਮੁਸਤਫ਼ਾ ਸਾਹਿਬ ਦਾ ਪਰਿਵਾਰ ਹੈ ਜਿਹੜਾ, ਉਹ ਪਾਕ ਸਾਫ਼ ਹੋ ਕੇ ਲੋਕਾਂ ਦੇ ਸਾਹਮਣੇ ਆਏਗਾ ਔਰ ਉਹਨਾਂ ਲੋਕਾਂ ਦੇ ਮੂੰਹ ਤੇ ਤਮਾਚਾ ਹੋਏਗਾ ਜਿਨ੍ਹਾਂ ਨੇ ਮੁਸਤਫ਼ਾ ਸਾਹਿਬ ਦੇ ਬੱਚੇ ਦੇ ਜਾਣ ਤੇ ਮਜ਼ਾਕ ਬਣਾਇਆ ਔਰ ਸੰਗੀਨ ਅੰਜਾਮ ਦਿੱਤਾ।
ਤੁਸੀਂ ਸਮਝਦੇ ਹੋ ਨਸ਼ਾ ਬਹੁਤ
ਮੈਂ ਸਮਝਦਾ ਕਿ ਕਿਸੇ ਦੁਸ਼ਮਣ ਨਾਲ ਵੀ ਹੋਵੇ ਇਸ ਤਰ੍ਹਾਂ, ਉਹਦੇ ਨਾਲ ਵੀ ਇਸ ਔਖੇ ਸਮੇਂ ਤੇ ਖੜਾ ਹੋਣਾ ਚਾਹੀਦਾ। ਔਰ ਮੈਂ ਮੀਡੀਆ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਇਹ ਕਿਸੇ ਕਿਸੇ ਵਿਅਕਤੀ ਨਾਲ ਵੀ ਹੋ ਸਕਦਾ ਹੈ, ਕਿਸੇ ਸੁਣੋ, ਕਿਸੇ ਵਿਅਕਤੀ ਨਾਲ ਵੀ ਹੋ ਸਕਦਾ ਹੈ, ਕਿਸੇ ਦੇ ਘਰ ਵਿੱਚ ਵੀ ਇਹ ਅੱਗ ਆ ਸਕਦੀ ਹੈ।
ਸੁਲਤਾਨਾ ਜੀ
ਕਿਰਪਾ ਕਰਕੇ ਜ਼ਰੂਰ ਇਹਦੇ ਤੇ ਉਹਨਾਂ ਲੋਕਾਂ ਤੋਂ ਜ਼ਰੂਰ ਵਿਰਾਮ ਦਿਆ ਕਰੋ ਜਿਹੜੇ ਲੋਕ ਇਸ ਤਰ੍ਹਾਂ ਇਸ ਔਖੀ ਘੜੀ ਦੇ ਵਿੱਚ ਪਰਿਵਾਰਾਂ ਦਾ ਮਜ਼ਾਕ ਉਡਾਉਂਦੇ।
ਸਰ ਮਾਂ।